ਇਹਨੇ ਯਾਰ ਗੱਡੀ ਭੰਨਤੀ ਯਾਰ, ਜੋ ਗੱਡੀ ਭੰਨਤੀ ਆ ਬੰਦੇ ਨੇ, ਹੈਗਾ ਪਤਾ ਨਹੀਂ ਕਿੱਥੇ ਦਾ ਆ।
ਕਿਹਨੇ ਭੰਨੀ ਹੈ?
ਆ ਬੰਦੇ ਨੇ।
ਕਿਉਂ, ਕਾਹਦੇ ਭੰਨੀ ਹੈ?
ਐਸਐਚਓ ਨੂੰ ਸੱਦਿਆ। ਅਸੀਂ ਕਿਸਾਨ ਵਾਂ। ਇੱਕ ਮਿੰਟ, ਮੇਰੀ ਗੱਲ ਸੁਣ ਲਓ ਜੀ। ਤੂੰ ਹੈਗਾ ਕਿੱਥੇ ਦਾ?
ਮਾੜੇ ਪਿੱਛੇ ਹੋ ਛੋੜੇ ਯਾਰ।
ਤੂੰ ਨਵੇਂ ਸ਼ਹਿਰ, ਤੈਨੂੰ ਇੱਥੇ ਕਿਹਨੇ ਭੇਜਿਆ?
ਮਾੜਾ ਹੈਲੋ ਭਾਜੀ।
ਭੇਜਿਆ ਤੈਨੂੰ ਇੱਥੇ? ਗੱਡੀ ਉੱਤੇ ਯਾਰ, ਆਟੋ ਵਾਲਾ ਬੰਦਾ, ਗਰੀਬ ਬੰਦਾ, ਤੂੰ ਤੇਰੇ ਵਿੱਚ ਭਾਵੇਂ ਸਾਡੇ ਉੱਪਰ ਦੀ ਲੰਘ ਜਾਂਦੀ।
ਇੱਕ ਮਿੰਟ, ਚਾਹ ਡੋਲ ਲੈਣੀ ਉੱਪਰ ਤਾਂ ਸਾਡੇ ਤੇ ਵੀ ਡੋਲ ਲੈਣੀ ਆ। ਕੋਈ ਨਹੀਂ, ਮੈਂ ਪਾ ਦੂੰਗਾ।
ਕਿਹਨੇ ਭੇਜਿਆ ਤੈਨੂੰ? ਤੇਰਾ ਪਿੰਡ ਕਿਹੜਾ? ਸ਼ਹਿਰੋਂ ਮੈਂ ਆਪੇ। ਨਵੇਂ ਪਿੰਡ ਦਾ।
ਮੇਰੀ ਗੱਲ ਸੁਣ, ਆਪ ਦਾ ਆਧਾਰ ਦੂਰ
ਤੈਨੂੰ ਇੱਥੇ ਕਿਹਨੇ ਸੱਦਿਆ?
ਜਥੇਬੰਦੀ ਦਾ ਦੱਸ। ਮਹਾਰਾਜ, ਇਹ ਐਦਾਂ ਨਹੀਂ ਬੰਦਾ ਜਾਣਾ, ਇਹਦੇ ਆਈਡੀ ਪ੍ਰੂਫ ਲਾਓ, ਬੰਦਾ ਕਿਹੜਾ, ਇਹਦੇ ਆਈਡੀ ਪ੍ਰੂਫ ਲਾਓ, ਬੰਦਾ ਕਿਹੜਾ ਆ, ਸਾਨੂੰ ਕੀ ਪਤਾ।
ਉਹ ਯਾਰ ਛੱਡ ਦੇ ਭਾਈ, ਏਦਾਂ ਨਹੀਂ ਮੈਂ ਛੱਡਣਾ।
ਨਹੀਂ ਯਾਰ, ਤੁਹਾਨੂੰ ਕਹਿਤਾ
ਯਾਰ, ਸਾਨੂੰ ਪਤਾ ਤਾਂ ਹੋਵੇ। ਇਹਨੇ ਕਿਹਾ ਸੀਗਾ
ਸਾਨੂੰ ਮਤਲਬ ਹੈ ਜਨਾਬ, ਸਾਨੂੰ ਮਤਲਬ ਹੈ।
ਸਾਰੀ ਪਸੰਦ ਦਾ ਸਾਡਾ
ਕਰਦਾ ਤੂੰ।
ਪਹਿਲਾਂ ਦੇਖੋ, ਅਸੀਂ ਆ ਟੂਲ ਪਲਾਜ਼ੇ ਫ੍ਰੀ ਕੀਤੇ ਆ ਨਾ ਕਿਸਾਨਾਂ ਨੇ, ਕਿਸਾਨ ਜਥੇਬੰਦੀਆਂ ਨੇ ਰਲ ਕੇ ਟੂਲ ਪਲਾਜ਼ੇ ਫ੍ਰੀ ਕੀਤੇ ਆ, ਜਿੰਨੇ ਜਿੰਨੇ ਵੀ ਸਾਰੇ ਗੱਡੀਆਂ ਵਾਲੇ ਲੰਘਦੇ।
ਉਹ ਬਾਹਰਲਾ ਬੰਦਾ ਆ ਕੇ ਬੈਠ ਬਾਹਰਲਾ ਬੰਦਾ ਸੀਗਾ, ਸਾਡਾ ਬੰਦਾ। ਕਿੰਨਾ ਤੇਰਾ ਖਰਚਾ ਦਾ?
ਇਹ ਬੰਦਾ ਸਾਡੀ ਜਥੇਬੰਦੀ ਨਹੀਂ ਜੀ ਹੈਗਾ। ਇਹ ਸਾਡੇ ਬੰਦੇ ਸ਼ਾਂਤਮਈ ਤਰੀਕੇ ਨਾਲ ਖੜੇ ਆ, ਲੋਕਾਂ ਨੂੰ ਬੇਨਤੀ ਕਰ ਰਹੇ ਵੀ ਸਾਡੀ ਮਜਬੂਰੀ, ਸਾਡਾ ਸਾਥ ਦਿਓ।
ਹਾਂਜੀ।
ਸਾਡਾ 21 ਸਾਲਾ ਨੌਜਵਾਨ ਪੁੱਤ ਪੁਲਿਸ ਦੀ ਗੋਲੀ ਨਾਲ ਮਰਿਆ ਜੀ, ਕਿਸਾਨ ਦਾ ਪੁੱਤ।
ਜੀ ਜੀ।
ਉਹਦੀਆਂ ਤਿੰਨ ਭੈਣਾਂ ਆ।
ਹਾਂਜੀ।
3 ਕਿੱਲੇ ਸਾਰੀ ਜ਼ਮੀਨ ਆ ਉਹਨਾਂ ਦੀ।
ਠੀਕ ਹੈ।
ਅਸੀਂ ਉਹਦਾ ਰੋਸ ਪ੍ਰਗਟ ਕਰਨ ਲਈ ਇੱਥੇ ਸਰਕਾਰ ਦੇ ਖਿਲਾਫ ਰੋਸ ਪ੍ਰਗਟ ਖੜੇ ਹੋਏ ਆ। ਇਹ ਵਿੱਚ ਕੋਈ ਸ਼ਰਾਰਤੀ ਅਨਸਰ ਪਤਾ ਨਹੀਂ ਸਰਕਾਰ ਦਾ ਭੇਜਿਆ, ਪਤਾ ਨਹੀਂ ਕਿਸੇ ਪਾਰਟੀ ਦਾ ਭੇਜਿਆ, ਪਤਾ ਨਹੀਂ ਕੌਣ ਹੈਗਾ।
ਹਾਂਜੀ।
ਪੁਲਿਸ ਦੇ ਹਵਾਲੇ ਕਰ ਦਿੱਤਾ ਆ।
ਹਾਂਜੀ ਹਾਂਜੀ।
ਹੁਣ ਪੁਲਿਸ ਦੀ ਵੈਰੀਫਿਕੇਸ਼ਨ ਕਰਕੇ ਸਾਨੂੰ ਦੱਸੇ ਵੀ ਬੰਦਾ ਕੌਣ ਹੈਗਾ। ਕਿਤੇ ਦਾ ਵੀ ਹੋਵੇ, ਇਹ ਬੰਦਾ ਸਾਡੇ ਇਲਾਕੇ ਦਾ ਨਹੀਂ ਹੈਗਾ। ਅਸੀਂ ਇਹਦੀ ਜ਼ਿੰਮੇਵਾਰੀ ਨਹੀਂ ਚੱਕਦੇ ਹੈਗੇ। ਸਾਡੇ ਬੰਦੇ ਸ਼ਾਂਤਮਈ ਤਰੀਕੇ ਨਾਲ ਖੜੇ ਆ।
ਵੀ ਕਰਿਆ ਭੰਨੀ ਕਿਸੇ ਨਾਲ ਹੱਥੋਂ ਪਾਈ ਵੀ?
ਹਾਂ, ਪਤਾ ਲੱਗਾ ਨੇ ਸ਼ੀਸ਼ਾ ਭੰਨਿਆ। ਇਦਾਂ ਦੇ ਬੰਦੇ ਆ ਕੇ ਸਾਨੂੰ ਬਦਨਾਮ ਕਰਨ ਵਾਲੇ ਇਹ ਆ ਯਾਰ ਵਿੱਚ ਆ ਜਾਂਦੇ ਆ, ਸ਼ਾਇਦ ਬੰਦਾ ਕਿਹਨੇ ਭੇਜਿਆ ਹੈਗਾ।
ਇਹਨੇ ਯਾਰ ਗੱਡੀ ਭੰਨਤੀ ਯਾਰ, ਜੋ ਗੱਡੀ ਭੰਨਤੀ ਆ ਬੰਦੇ ਨੇ, ਹੈਗਾ ਪਤਾ ਨਹੀਂ ਕਿੱਥੇ ਦਾ ਆ।
ਕਿਹਨੇ ਭੰਨੀ ਹੈ?
ਆ ਬੰਦੇ ਨੇ।
ਕਿਉਂ, ਕਾਹਦੇ ਭੰਨੀ ਹੈ?
ਐਸਐਚਓ ਨੂੰ ਸੱਦਿਆ। ਅਸੀਂ ਕਿਸਾਨ ਵਾਂ। ਇੱਕ ਮਿੰਟ, ਮੇਰੀ ਗੱਲ ਸੁਣ ਲਓ ਜੀ। ਤੂੰ ਹੈਗਾ ਕਿੱਥੇ ਦਾ?
ਮਾੜੇ ਪਿੱਛੇ ਹੋ ਛੋੜੇ ਯਾਰ।
ਤੂੰ ਨਵੇਂ ਸ਼ਹਿਰ, ਤੈਨੂੰ ਇੱਥੇ ਕਿਹਨੇ ਭੇਜਿਆ?
ਮਾੜਾ ਹੈਲੋ ਭਾਜੀ।
ਭੇਜਿਆ ਤੈਨੂੰ ਇੱਥੇ?
ਦੇ
ਗੱਡੀ ਉੱਤੇ ਯਾਰ, ਆਟੋ ਵਾਲਾ ਬੰਦਾ, ਗਰੀਬ ਬੰਦਾ, ਤੂੰ ਤੇਰੇ ਵਿੱਚ ਭਾਵੇਂ ਸਾਡੇ ਉੱਪਰ ਦੀ ਲੰਘ ਜਾਂਦੀ।
ਇੱਕ ਮਿੰਟ, ਚਾਹ ਡੋਲ ਲੈਣੀ ਉੱਪਰ ਤਾਂ ਸਾਡੇ ਤੇ ਵੀ ਡੋਲ ਲੈਣੀ ਆ। ਕੋਈ ਨਹੀਂ, ਮੈਂ ਪਾ ਦੂੰਗਾ।
ਕਿਹਨੇ ਭੇਜਿਆ ਤੈਨੂੰ?
ਤੇਰਾ ਪਿੰਡ ਕਿਹੜਾ?
ਨਵੇਂ ਪਿੰਡ ਦਾ।
ਮੇਰੀ ਗੱਲ ਸੁਣ, ਆਪ ਦਾ ਆਧਾਰ ਦੂਰ
ਤੈਨੂੰ ਇੱਥੇ ਕਿਹਨੇ ਸੱਦਿਆ?
ਜਥੇਬੰਦੀ ਦਾ ਦੱਸ। ਮਹਾਰਾਜ, ਇਹ ਐਦਾਂ ਨਹੀਂ ਬੰਦਾ ਜਾਣਾ, ਇਹਦੇ ਆਈਡੀ ਪ੍ਰੂਫ ਲਾਓ, ਬੰਦਾ ਕਿਹੜਾ, ਇਹਦੇ ਆਈਡੀ ਪ੍ਰੂਫ ਲਾਓ ਬੰਦਾ।